ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਗੱਡੀ ਸੇਠ ਆ ਗਿਆ ਕੱਖ ਵੱਢ ਕੇ।
ਨਾ ਜੀ, ਕਾਕਾ ਪੰਚ
ਪੰਚਾ ਅੱਜ ਲੱਗੇ ਜੀ ਸਪਰੇਅ ਕਰਨ।
ਆ ਕੱਖ ਜੀ ਦੀ ਹੈ।
ਖੱਬਣ ਵਾਲੇ ਆਇਆ ਪਿਆ, ਕਾਹਦਾ ਲਾਇਆ ਘਰਾਂ ਇਹਨਾਂ ਨੇ। ਗੁਰਦੁਆਰਾ ਸਾਹਿਬ ਚੱਲੇ ਤੇ ਕਹਿੰਦੇ ਪਹਿਲਾਂ ਸਪਰੇਅ ਕਰਕੇ ਜਾਓ, ਗੁਰਪੁਰਬ ਅੱਜ। ਮੈਂ ਕਣਕ ਦਾ ਚੱਲ ਸ਼ਾਮ ਨੂੰ ਬੀਜਾਂਗੇ ਗੁਰਦੁਆਰਾ ਸਾਹਿਬ ਤੇ ਆ ਕੇ। ਮੈਂ ਵੀ ਚੱਲ ਇੱਕ ਪੰਪ ਲਾ ਦਿੰਦੇ ਆ ਇੰਨੀ ਕੀ ਜਗ੍ਹਾ 'ਚ, ਇੱਕ ਤਾਂ ਲੱਗਣਾ ਵੀ ਨਹੀਂ ਹੈਗਾ, ਪੁੜੀ ਤਾਂ ਬਹੁਤ ਜ਼ਿਆਦਾ ਇਹ ਥੋੜੀ ਜਿਹੀ ਉਹ ਪੈਣੀ ਆ।
ਹਾਂਜੀ,
ਇਹ ਚੀਜ਼ ਨੇ ਲਜਾ ਲਏ ਜਦ ਤੱਕ ਕਹਿੰਦੇ ਅਸੀਂ ਸਾਂਭੂਗੇ। ਹੂੰ
ਖੁਰਚ ਤਾਂ ਫਿਰ ਹੋ ਜਾਂਦਾ ਹੈ ਜੀ।
ਹੂੰ ਖੁਰਚ ਹੋ ਜਾਂਦਾ।
ਹੋਰ ਜੀ, ਦੋ ਵਾਰੀ ਖੁਰਚਤਾ, ਇੱਕ ਵਾਰੀ ਦੇਵਰੇਜ ਉਹਨਾਂ ਨੇ ਖੁਰਚਿਆ ਜਦ ਫਿਰ ਹੋ ਗਿਆ ਦੁਬਾਰਾ।
ਹਾਂ, ਕਾਹਦੇ ਪੰਗੇ ਆ ਘਾਂ ਦੇ ਘਰਾਂ 'ਚ ਇਹਦਾ। ਹੋ
ਹਾਂਜੀ, ਹੁਣ ਬੂਟੇ ਵੀ ਬਚਾਉਣੇ ਪੈਣੇ।
ਬੂਟੇ ਬਚਾਉਣੇ ਆ।
ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ।
ਮੈਂ ਤਾਂ ਕਹਿੰਦਾ ਬੂਟਿਆਂ ਨੂੰ ਵੀ ਕਰਦੇ ਬੱਚੇ।
ਇਹਨਾਂ ਨੂੰ ਉਹ ਲਿਫਾਫੇ ਦੇ ਦੇ ਇਹਨਾਂ ਦੇ ਉੱਪਰ
ਕੋਈ ਨਹੀਂ ਦੇਖਦੇ ਪਾਪਾ ਤੇ, ਪਾਪਾ ਨੇ ਆਪੇ ਕਰ ਦੇਣੀ ਜੀ
ਹੈ।
ਹੂੰ ਮੈਂ ਤਾਂ ਕਹਿੰਦਾ ਚੱਲਣ ਦੇ ਸਾਰੇ ਫਰੀ,
ਬਚਾ ਕੇ
ਦੋ ਬੂਟੇ ਆ ਜ਼ਿਆਦਾ,
ਕਦੇ ਜੀ।
ਸਾਰੀ ਉਹ ਪੁੜੀ ਪਾ ਦੇਣੀ, ਦੇਖੀ ਜਾਊ ਯਾਰ ਜਾਂ ਪਾਰ।
ਫਿਰ ਘਾਹ ਤਾਂ ਨਹੀਂ ਖਰਾਬ ਹੋਊਗਾ?
ਹਾਂ, ਉਹ ਖਰਾਬ ਹੋ ਗਿਆ ਇੱਕ ਘੰਟੇ ਤਾਂ ਲਾਜੂ, ਸਾਫ਼ ਤਾਂ ਹੋ ਜੂ। ਹੋ
ਹਾਂਜੀ
ਸਾਫ਼ ਤਾਂ ਹੋ ਜੂਗਾ।
ਠੀਕ ਹੈ।
ਲੀਟ ਗ੍ਰਿਪ ਦੀ
ਅੱਧੇ ਤੇ ਵੀ ਇਕੱਠੇ ਰੱਖੀ ਪਾਣੀ
ਨਾ ਨਾ ਫੁੱਲ ਭਰ ਲੈਣਾ ਜਿਹੜਾ ਬਚ ਗਿਆ ਬਾੜੇ 'ਚ ਕਰਿਆ ਆਉਣਾ।
ਬਾਣੇ ਕੋ ਕੰਮ ਕਰੀ।
ਖੱਬਲ ਪਰ ਨਾਲੇ ਆ ਝਟਪਟ ਰਲ ਦੂਈ ਪਈ ਆ ਝਟਪਟ।
ਖੱਬਲ ਜਿਹੜਾ
ਉਹ ਜਿਹੜਾ ਇਹ ਇਹਨੇ ਕੁਲਦੀਪ ਕਿੰਨੀ
ਆ ਜਿਹੜਾ ਢੇਰ ਪਰ ਆ ਘਲਾੜੀ ਦੇ ਆਦਵਾਲੇ ਫੇਰ ਹੋਇਆ ਆ।
ਆ, ਉਹਦੇ ਤੋਂ ਵੀ ਕਰਦੀ ਉਹਦੇ ਵੀ ਗੈਲ ਗੈਲ ਨਾ ਬੂਟਿਆਂ ਦੇ ਪੱਲੇ ਪਾਸੇ ਨੂੰ
ਹਾਂ, ਸਾਫ਼ ਹੋ ਜੂਗਾ ਹੁਣ ਸਾਰਾ ਹੀ ਘੜੀ ਘੜੀ ਤੇ।
ਉਹ ਇਹਨਾਂ ਦੇ ਉੱਪਰ ਨੂੰ ਹੈ
ਹੂੰ
ਨਾ। ਉਹ ਤਾਂ ਦੂਈ ਕਰਨੀ ਪਊਗੀ, ਇਹ ਤਾਂ ਨਹੀਂ,
ਉਥੇ ਖੱਬਲ ਫਿਰ ਦੁਬਾਰਾ ਹੋ ਗਿਆ ਹੁਣ ਨਾ, ਪਹਿਲਾਂ ਖਰਚਾਤਾ ਤਾਂ।
ਹੈ
ਉਹ ਤਾਂ ਦੂਈ ਦਵਾਈ ਵੀ ਕਰਨੀ ਪੈਣੀ ਹੈ।
ਹਾਂ, ਇਹਨੇ ਤਾਂ ਨਹੀਂ ਮਾਰਨਾ, ਇਹ ਤਾਂ ਚੌੜੇ ਪੱਤੇ ਵਾਲੀ ਆ, ਇਹਨੇ ਇਕੱਲਾ ਚੌੜਾ ਪੱਤਾ ਹੈ।
ਚਲੋ ਭਰ ਗਿਆ, ਮੈਂ ਭਰ ਗਿਆ।
ਬਸ ਇੰਨਾ ਹੀ ਹੱਥ ਬਹੁਤ ਕਿੱਥੇ ਇੰਨਾ ਕੁ ਕਿੰਨੇ ਕੁ ਨੂੰ ਮੁਕਾਊਂਗਾ ਹੀ ਨਹੀਂ।
ਮਕਾਉਣਾ ਥੋੜਾ ਬਾਪੂ, ਜਿਹੜਾ ਬਚ ਕੇ ਇੱਕ ਨਹੀਂ ਦੂਈ ਦਵਾਈ ਪਾ ਦੇਣੀ ਇਹਦੇ ਵਿੱਚ, ਮਕਾਉਣਾ ਥੋੜੋ ਆ। ਮਕਾ ਕੇ ਕਿਆ ਕਰਨਾ, ਜਿੰਨਾ ਲੱਗ ਗਿਆ ਬਸ।
ਚਲੋ ਲਾ ਦੋ,
ਹੂੰ ਚੁਕਾਈ ਬਾਬਾ ਜੀ ਹੈ
ਚਕਾਉਂਦਾ ਜੀ। ਲੱਗੇ ਆ ਜੀ ਕਰਨ, ਮੈਂ ਲੱਗੇ ਕਰਨ ਬੂਟਿਆਂ ਤੋਂ ਦੇਖ ਕੇ ਜੀ।
ਕਰ ਦੇਣੀ ਜਾਂ ਰੇਲ ਮੇ ਜਾਂ ਜੇਲ੍ਹ ਮੇ, ਮੈਂ ਜ਼ਿੰਮੇਦਾਰ ਨਹੀਂ, ਮੈਂ ਥੋੜਾ ਜ਼ਿੰਮੇਦਾਰ।
ਕਦੇ ਜੀ ਕਰੀਓ ਤੁਸੀਂ ਆ।
ਮੈਂ ਕਿਹਾ ਕਰਤੀ ਜਦ ਤੁਸੀਂ ਹਟਦੇ ਨਹੀਂ।
ਫਿਰ ਹੁਣ ਆਏ ਆ ਜੇ ਸੁੱਕ ਜੂਗਾ ਵਧੀਆ। ਇਹ ਇਹ ਤਾਂ ਖਰਾਬ ਹੀ ਖਰਾਬ ਕਰਤਾ ਜੀ ਸਾਰਾ, ਦੇਖੋ ਜੇ ਉਧਰ ਹੈਗਾ ਮਾੜਾ ਮੋਟਾ, ਇੱਧਰ ਤਾਂ ਜਮਾ ਹੀ ਖਰਾਬ ਹੋ ਗਿਆ ਹੈ ਬਾਬਾ ਜੀ।
ਹੈ
ਮੈਂ ਬਾਕੀ ਬਾੜੇ 'ਚ ਕਰ ਦੇਣੀ।
ਆਹੋ ਕਰ ਦੋ।
ਉਹ ਉੱਥੇ ਘਲਾੜੀ ਕੋਲ ਫੇਰ ਖੱਬਲ ਹੋ ਗਿਆ ਨਾ ਖੁਰਚੇ ਦੇ ਬਾਅਦ ਵੀ, ਫਿਰ ਉੱਥੇ ਕਰਕੇ ਉਹ ਵੀ ਮਰ ਜਾਊਗਾ। ਫਿਰ ਘਲਾੜੀ ਵੀ ਉਹ ਕਰਨੀ ਆ ਠੀਕ, ਮਿੱਟੀ ਲੱਗਣੀ ਉਹਨੂੰ।
ਸਭ ਕੁਝ ਕਰੂਗਾ।
ਆ ਦੇਖ ਲੈ, ਇੰਨਾ ਕੋ ਪਾ ਕੇ ਲਾਇਆ, ਇਹ ਫੇਲ ਹੋਇਆ।
ਹੋਰ ਜੀ
ਹੂੰ। ਇਹ ਕੁਦਰਤੀ ਉੜ ਕੇ ਉੱਪਰ ਤੇ ਆ ਜਾਂਦਾ ਹੈ। ਉੱਪਰ ਤੇ ਉੜ ਕੇ ਆ ਜਾਂਦਾ ਕੁਦਰਤੀ ਹਵਾ ਦੇ ਵਿੱਚ ਨਾ।
ਲੱਗੇ ਹੈ ਜੀ ਬੀਜਣ।
ਹੂੰ
ਪਹਿਲਾਂ ਇਹਨੂੰ ਦਵਾਈ ਰਲਾ ਦਈਏ।
ਪਹਿਲਾਂ ਅੱਜ ਫਿਰ ਬਾਬੇ ਨਾਨਕ ਦਾ ਜਨਮ ਦਿਨ ਮਨਾਇਆ ਗਿਆ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਹੁਣ ਫਿਰ ਇੱਧਰ ਨੂੰ ਆਏ ਆ
ਹਾਂਜੀ ਹਾਂਜੀ, ਕਣਕ ਬੀਜਣ
ਕਣਕ ਬੀਜਣ।
ਬਾਈ ਨਾ ਜੇ ਬੀਜਣੀ ਆਪ ਬੂਟਿਆਂ 'ਚ।
ਮੀਂਹ ਤਾਂ ਕੁਛ ਨਹੀਂ ਪਿਆ ਰਾਤ, ਉਹ ਰੌਲਾ ਪੈਂਦਾ ਤਾਂ ਹੂੰ
ਹਾਂਜੀ,
ਵੀ ਮੀਂਹ ਪੈਣਾ ਮੀਂਹ ਪੈਣਾ,
ਦੱਸਿਆ ਹੋਇਆ ਤਾਂ ਕਹਿੰਦੇ ਹਵਾ ਚੱਲੀ ਆ ਪਰ ਥੋੜੀ ਬਹੁਤੀ।
ਕਈ ਪਾਸੇ ਪੈ ਲਿਆ, ਕਈ ਪਾਸੇ ਪਿਆ ਲਿਆ, ਕਈ ਪਾਸੇ ਪਿਆ ਨਹੀਂ।
ਹਾਂਜੀ
ਹੂੰ ਤਾਂ ਠੀਕ ਹੈ। ਛੇ ਸੌ ਸਤੱਤਰ ਬੀਜ
ਠੀਕ ਹੈ। ਬਾਕੀ ਬੜੇ ਬੂਟਿਆਂ 'ਚ ਕਿਆ ਬੀਜਣਾ ਜੀ?
ਇਹਨਾਂ ਦੀ ਸਰੋਂ,
ਠੀਕ ਹੈ।
ਬੜੇ ਬੂਟਿਆਂ ਦੀ ਸਰੋਂ ਬੀਜਾਂਗੇ।
ਹੁਣ ਬਾਅਦ ਛਿੱਟਾ ਦੇ ਕੇ ਉੱਪਰ ਤੇ ਮਾੜਾ ਮਾੜਾ ਜਿਹਾ ਰੋਟਾਵੀਟਰ ਫੇਰ ਦੇਣਾ।
ਦਊਂਗਾ ਛਿੱਟਾ ਤੂੰ?
ਦੇ ਦਾਂਗਾ ਜੀ ਡਾਏ ਦਾ।
ਆਹਾ, ਚੱਲ ਦੇਖਦੇ ਅੱਜ ਤੇਤੇ ਵੀ ਦਵਾ ਕੇ ਡਾਡਾ ਇਹਦਾ ਛਿੱਟਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਓ ਵੀ ਕਿਆ ਲੜ ਲਾਉਂਦਾ ਬਾਬੇ ਨੂੰ ਲਿਆਉਣਾ ਤੇਰੇ ਨਾਲ।
ਬਾਬਾ ਜੀ ਨੂੰ ਕਿਹਾ ਤਾਂ ਬਾਬਾ ਜੀ ਅਖਬਾਰ ਪੜ੍ਹਦੇ ਸੀ।
ਹੂੰ ਤੇ ਛਿੱਟਾ ਦੇਖਣਾ ਬਾਬੇ ਆ ਜਾ।
ਉਹ ਤਾਂ ਬਾਬਾ ਜੀ ਨੇ ਮਨਾ ਕਰਤਾ, ਕਹਿੰਦੇ ਤੁਸੀਂ ਆਉਂਦੇ ਹੋ।
ਹੈਂ ਆ ਦੇਣਾ ਥੋੜੋ ਆ ਤਾਂ ਮੇਰੇ ਗੈਲ ਗੈਲ ਘੁੰਮੀ ਜਾਈ।
ਹਾਂ, ਘੁੰਮਣਾ ਵੀ ਨਹੀਂ ਬਾਬਾ ਜੀ ਨੇ।
ਉਹ ਤਾਂ ਮੇਰੇ ਨਾਂ ਨਾਲ ਫਿਰੀ ਜਾਈ ਬਾਈ,
ਹਾਂਜੀ, ਬਾਬਾ ਜੀ ਕਿੱਥੇ ਘੁੰਮਣਗੇ, ਬਾਬਾ ਜੀ ਥੱਕ ਗਏ, ਥੱਕ ਜਾਂਦੇ ਆ ਜਦੀ।
ਦੱਸੀ ਜਾਈ ਕਿ ਮੈਨੂੰ।
ਬਾਕੀ ਇਹਨਾਂ ਜੀ ਵੀ ਬਾਅਦ ਤਿੰਨ ਚਾਰ ਦਿਨ, ਮਤਲਬ ਅੱਠ ਇਹ ਚਾਰ ਪੰਜ ਛੇ ਵਾਰੀ ਬਾਜਰਾ ਵੱਢ ਹੋਣਾ ਹੈ।
ਇਹ ਤਾਂ ਰੌਣੀ ਕਰਨੀ ਕੱਲ ਨੂੰ, ਕੱਲ ਨੂੰ ਰੌਣੀ ਕਰ ਦੇਣਾ ਬਸ।
ਫਿਰ ਬਾਜਰਾ
ਬੱਟ ਤੇ ਪਾਣੀ ਭਰਨਾ
ਅੱਛਾ ਆਪਾਂ ਰੌਣੀ ਕਰਨਾ, ਠੀਕ ਹੈ ਠੀਕ ਹੈ। ਫਿਰ ਪਹਿਲੇ ਹੀ ਤਾਂ ਲੰਬਾ ਪਿਆ ਵਿਚਾਰੇ ਇਹ।
ਹੈ ਤਾਂ ਕਿਆ ਹੋਊਗਾ ਫਿਰ, ਇਹ ਤਾਂ ਸੁੱਕ ਜਾਣਾ ਉਦਣ ਤੱਕ। ਹੈਲੋ, ਹਾਂ
ਲੱਗੇ ਬੀਜਣ ਜੀ।
ਹੂੰ ਦਈਏ ਛੱਟਾ, ਬਾਕੀ ਦੇਖਦੇ ਆ ਹੁਣ ਡਾਏ ਵਾਲਾ ਬਾਅਦ ਚ, ਪਹਿਲਾਂ ਕਣਕ ਵਾਲਾ ਦੇ ਦਈਏ। ਮੈਂ ਕਿਹਾ
ਹਾਂਜੀ,
ਤਿੰਨ ਝੋਲੀਆਂ ਕਰ ਲੈਣੀਆਂ, ਚਾਰ ਚਾਲੀ ਕਿਲੋ ਨਾ ਚਾਲੀ ਕਿਲੋ, ਦਸ ਦਸ ਬਾਰਾਂ ਬਾਰਾਂ ਕਿਲੋ ਗਾਜੇ ਗੱਲ। ਇਹ ਜੇ ਤਾਂ ਦੂਰਾ ਛਿੱਟਾ ਵੀ ਨਹੀਂ ਆਉਣਾ, ਨਹੀਂ ਤਾਂ ਦੂਏ ਪਾਸੇ ਨੂੰ ਇੱਕ ਦੂਏ ਪਾਸੇ ਨੂੰ ਹੋ ਜਾਂਦਾ, ਇਹ ਚ ਤਾਂ ਇੱਕੋ ਪਾਸੇ ਨੂੰ ਦੇ ਹੋਣਾ ਬੂਟਿਆਂ 'ਚ ਤਾਂ।
ਇਹ ਵੀ ਹੈ ਜੀ।
ਚੱਲ ਕੋਈ ਨਹੀਂ, ਵਾਹਿਗੁਰੂ ਦਾ ਨਾਮ ਲੈ ਕੇ ਕਰੀਏ ਸ਼ੁਰੂ।
ਚਲੋ
ਚੱਕੂਗਾ ਰੇ ਡਾਇਆ, ਹੁਣ ਦੇਖਦੇ ਆ ਕੰਮ।
ਚੱਕਦਾ ਜੀ।
ਕੀ ਪਹੁੰਚ ਗਏ ਬਾਬਾ ਜੀ? ਹੈ
ਹਾਂ ਜੀ,
ਮੈਂ ਦੋ ਝੋਲੀਆਂ ਤਾਂ ਦਿੱਤੀਆਂ ਛਿੱਟੇ ਦੀਆਂ, ਬਸ ਚਾਰ ਹੋ ਜਾਣਗੀਆਂ ਹੱਦ ਤਿੰਨ।
ਠੀਕ ਹੈ। ਚਾਰ ਤੇ ਵੱਧ ਤਿੰਨ ਇੰਨੇ ਕਹਾਂਗੇ ਤਿੰਨ ਚਾਰ ਹੋ ਗਈਆਂ ਤੇ ਜੇ ਛੋਟੀਆਂ ਚਾਰ।
ਹੂੰ ਲੱਗੇ ਵੇ ਆ ਹਲੇ, ਛੋਟੀਆਂ ਹੀ ਆ, ਚਾਰ ਹੋ ਜਾਣੀਆਂ, ਦੂਸਰੀ ਚੱਲੀ ਦੇ ਆ।
ਹੁਣ ਦੁਬਾਰਾ ਲੱਗ ਗਿਆ
ਹਾਂਜੀ ਨਾ ਹਲੇ ਤਾਂ ਪਹਿਲੀ ਵਾਰੀ ਉਹ ਆ, ਦੁਬਾਰਾ ਲੱਗਣਗੇ ਤੇ ਬਾਅਦ।
ਨਹੀਂ?
ਬਾਕੀ ਇਹ ਤੇ ਬਾਅਦ ਉਧਰ ਸਰੋਂ ਬੀਜ ਦੇਣੀ,
ਹੂੰ
ਇਹਦੇ ਉੱਤੇ ਡਾਇਆ ਡਾਏ ਦਾ ਛਿੱਟਾ ਹੁਣ ਤੁਸੀਂ ਦਵੋਗੇ ਹੈ ਬਈ?
ਤੇਰੀ ਮਰਜ਼ੀ ਹੈ ਭਾਈ, ਹੁਣ ਦੇਊਂਗਾ ਜਾਂ ਜੇ ਹੁਣ ਤੂੰ ਕਹੂੰਗਾ ਹਟਦਾ ਨਹੀਂ ਫਿਰ ਤਾਂ ਦੇਣਾ ਹੀ ਪੈਣਾ।
ਦੱਸੋ ਨਾ ਦੇ ਦੇਣਾ, ਮੈਂ ਦੇ ਦੇਣਾ ਸੀ ਛਿੱਟਾ।
ਹੂੰ ਫਿਰ ਤਾਂ ਕਰੂੰਗਾ ਹੀ,
ਕੱਲ੍ਹ ਨੂੰ ਆਪਾਂ ਕਹਿੰਦੇ ਇਹਨੂੰ ਵੀ ਰੌਣੀ ਕਰ ਦੇਣਾ,
ਕੋਈ ਨਹੀਂ। ਆਹੋ ਪਹਿਲਾਂ ਬੱਟਾ ਪਾ ਦੀ ਜੇ ਦੋ, ਇੱਕ ਉਹ ਉੱਥੇ ਜੇ ਪਾ ਦੇਵੇ, ਇੱਕ ਉਹ ਉੱਥੇ ਪਾ ਦੇਵੇ, ਤਿੰਨ ਤਿੰਨ ਦਾ ਉਹਨੂੰ ਬਣਾ ਦੇਵੇ।
ਇੱਥੇ ਪਾ ਦੇਣੀ ਆ ਪਪੂਲਰਾਂ ਦੇ ਲਾਗ ਲਾਗੇ। ਹਾਂਜੀ ਠੀਕ ਹੈ,
ਹੂੰ
ਠੀਕ ਹੈ ਜੀ।
ਹਾਂ ਵਧੀਆ ਵਧੀਆ, ਹੁਣ ਸੋਹਣੇ ਲੱਗਣ ਲੱਗ ਗਏ।
ਕਿਆ ਬੂਟੇ ਸਾਜੀ ਅਗਲਾ ਤਾਂ ਪੱਤੇ ਉਹ ਬਹੁਤ ਦੇ ਵਿੱਚ
ਉਹ ਲਿਆਉਂਦਾ ਆਹ ਆਪਾਂ ਹੇਠਾਂ ਦੇ ਛਾਂਗ ਦਿੰਦੇ
ਆਰੀ। ਚਲੋ ਕੋਈ ਉਹ ਤਾਂ ਬਾਬਾ ਹੀ ਕਹਿੰਦੇ, ਕਹਿੰਦੇ ਆਰੀ ਲਿਆਉਣੀ ਤੀ ਹੇਠਾਂ ਹੇਠਾਂ ਵਾਲੇ ਛਾਂਗ ਦੇਣੇ ਤੇ
ਨਾਲੇ ਜਿਹੜੇ ਦੋ ਦੋ ਚੀਜ਼ ਤਾਂ ਬੱਚਾ
ਤੇ ਵਧੀਆ ਲੱਗਦੇ ਜੇ ਨਾ ਉਹ
ਇਹ ਤਾਂ ਕੁਝ ਨਹੀਂ ਕਹਿੰਦੇ ਵਿਚਾਰੇ,
ਦੋ ਝੋਲੀਆਂ ਹੋਰ ਹੋ ਜਾਣਗੀਆਂ ਜੀ।
ਦੇਖਦੇ ਆ ਪਾ ਕੇ
ਇਹ ਵੀ ਉਮਰ ਦੇ ਹੋ ਗਏ ਹੋਣੇ, ਮੈਂ ਕਹਿੰਦਾ ਹੈ
ਬਸ ਗੇਟ 'ਚ ਓਵਰ ਦੇ,
ਹੈ ਆਹ ਤਾਂ ਉਮਰ ਦੇ ਹੋਣਗੇ, ਹੋਰ ਦੇ ਹੋਣਗੇ ਵਿੱਚ ਹੀ
ਹਾਂਜੀ ਠੀਕ ਹੈ ਜੀ।
ਹੈ।
ਬਸ ਗੇਟ 'ਚ ਆ ਮੈਂ ਕਿਹਾ।
ਚਾਰ ਸਾਲ ਦੇ ਹੋ ਗਏ ਇਹ,
ਹਾਂਜੀ ਉਹ ਪੰਜ ਦੇ ਹੋ ਗਏ, ਪੰਜ ਦੇ ਪੂਰੇ ਹੋ ਜਾਣਾ ਉਹਨਾਂ ਨੇ ਜਨਵਰੀ 'ਚ।
ਉਹ ਪੰਜਵਾਂ ਹੈ, ਆ ਪਰਲਾ ਤਿੰਨ ਦਾ ਹੈ।
ਇਹ ਤਿੰਨ ਆਇਓ ਆ ਦੇਖੋ, ਉਹ ਪੰਜ ਦੇ ਆ, ਚਾਰ ਦੇ ਆ, ਤਿੰਨ ਦੇ, ਉਹ ਦੋ ਦੇ ਪਰਲੇ, ਉਹ ਪਰਲੇ ਲੈਂਸਰ ਲੱਗੇ ਹੋਏ ਆ।
ਹੂੰ ਹੂੰ
ਜਿਹੜੇ ਸਾਲ ਦੇ ਲਾਏ ਤੇ ਉਹ ਮਰ ਗਏ, ਉਹ ਖੱਤੀ 'ਚ ਉਹਨਾਂ ਨੇ ਨਹੀਂ ਹੁਣ ਸਾਲ ਦੇ ਹੋ ਜਾਣਾ ਤਾਂ ਬਸ।
ਉਹ ਮਰ ਗਏ। ਹਾਂ ਤਿੰਨ ਸਾਲ ਦਾ ਉਹ ਘਾਟਾ ਪੈ ਗਿਆ।
ਹੂੰ
ਚਲ ਠੀਕ ਹੈ,
ਦੇਦਾ ਹੈ ਛਿੱਟਾ, ਕਣਕ ਦਾ ਵੀ ਹੋ ਗਿਆ, ਯੂਰੀਏ ਡਾਏ ਦਾ ਵੀ ਹੋ ਗਿਆ।
ਹੂੰ ਹੁਣ ਹੱਥ ਪੈਰ ਧੋ ਲੈ, ਹੁਣ ਬਾਈਏ ਉਧਰਲੇ ਜਾਪੂ ਛਿੱਟਾ ਦੇ ਕੇ ਬਾਹਾਂਗੇ ਇੱਕਣੀ ਬਾਅਦ ਮੈਂ ਹੋਰ ਆਇਆ ਕਿ ਸੁਆਗਾ ਮਾਰ ਦਵਾਂ ਇੱਕਣੀ
ਹਾਂਜੀ
ਇੱਕ ਨਹੀਂ ਮਾਰਦੇ ਸੋਗਾ ਉਹਨੂੰ ਤੇ ਉੱਥੇ।
ਛਿੱਟਾ ਦੇ ਕੇ।
ਹਾਂ ਜਿੱਥੇ ਦੇ ਸੋਗਾ ਮਾਰਦੇ।
ਇੱਕ ਕਿਆਰੇ ਵਾਸਤੇ ਮੈਂ ਮੇਥੀ ਲਿਆ ਆ ਕਿਲੋ
ਆਹੋ ਠੀਕ ਹੈ।
ਹੂੰ ਲਿਫਾਫਾ ਪਾਟਿਆ ਹੋਇਆ।
ਕਿਲੋ ਰਾਇਆ ਲਿਆ ਆ।
ਹਾਂ ਹਾਂ
ਆਹੋ ਮੈਂ ਦੇਖਿਆ ਉਹ,
ਹਾਂ ਮੈਂ ਵੀ ਦੇਖਿਆ ਪਹਿਲਾਂ ਚੱਕਣ ਲੱਗਿਆ ਜੀ।
ਮੈਂ ਕਿਹਾ ਉਹਨੂੰ ਛਿੱਟਾ ਦੇ ਕੇ ਖਾਣ ਨੂੰ ਹੋ ਜਾਊ।
ਹੂੰ ਹੂੰ ਛਿੱਟਾ ਉਹ ਛਿੱਟਾ ਦੇ ਕੇ ਤੂੰ ਉਹਨੂੰ ਕਿਹਾ ਉੱਥੇ ਕਿਹਾ ਕਿਹੜੇ ਜ਼ਿਆਦਾ ਹੈ, ਤੂੰ ਉਹਨੂੰ ਬਾਉਣੇ ਬੂਣੇ ਨੂੰ ਛੱਡ ਪਰੇ।
ਸਵੇਰੇ ਤੇ ਵੀ ਸੁਆਗਾ ਮਾਰਨਾ ਹੀ ਆ, ਨਾਲੇ ਉੱਧਰ ਮਾਰ ਦੂੰਗਾ।
ਹਾਂ ਉਹਦੇ ਹਾਂ ਪਰ ਛਿੱਟਾ ਹੁਣ ਦੇ ਦੀ।
ਲਾਉਣ ਦੀ ਕੋਸ਼ਿਸ਼ ਤਾਂ ਹੁਣੀ ਕਰੂੰਗਾ, ਹੁਣ ਜੇ ਹਨੇਰਾ ਹੋ ਗਿਆ ਫਿਰ ਦੇਖੀ ਜਾਊ।
ਚੱਲ ਫਿਰ ਸਵੇਰੇ ਨੂੰ ਦੇ ਦੀ, ਫਿਰ ਤੈਨੂੰ ਜਦੇ ਦੇਣਾ ਪੈਣਾ।
ਹੁਣ ਇਹਨੂੰ ਦੂਏ ਗੇਅਰ ਚ ਪਾਉਂਗੇ ਉਹ ਫਿਰ ਤਾਂ ਕਿੰਨਾ ਕੁ ਟਾਈਮ ਲੱਗਣਾ।
ਹੂੰ ਟਾਈਮ ਤਾਂ ਦੇਖੋ ਸਰਦਾਰ ਜੀ ਹਰੇਕ ਕੰਮ ਨੂੰ ਲੱਗਦਾ ਹੈ, ਐਂ
ਹੂੰ
ਟਾਈਮ ਤਾਂ ਉਹ ਤਾਂ ਲੱਗਣਾ ਤਾਂ ਹੈਗਾ, ਪਰ ਉਨਾ ਨਹੀਂ ਨਾ ਲੱਗਣਾ।
ਤਾਂ ਹੈ ਨਹੀਂ ਐਂ ਹੋ ਜੂ। ਹਾਂ, ਉਨਾ ਤਾਂ ਨਹੀਂ ਲੱਗਣਾ।
ਹੂੰ
ਦੇਖ ਲੈ ਜੇ ਦੀਵਾਲੀ ਵਾਲੇ ਦਿਨ ਰੌਣੀ ਕਰੇ ਤਾਂ ਐਂ ਲੱਗਦਾ ਜਿਵੇਂ ਸੁੱਕ ਗਿਆ ਹੁੰਦਾ।
ਦੇਖ ਲੈ ਥੋੜਾ ਨਹੀਂ ਸੁੱਕਾ ਪਿਆ।
ਇੱਧਰ ਧੁੱਪਾਂ ਜ਼ਿਆਦਾ ਪੈਂਦੀ ਉਹ ਪਰਲੇ ਪਾਸੇ ਠੀਕ ਆ।
ਹੂੰ ਹੂੰ
ਆ ਇੱਕ ਝੋਲੀ ਤੁਸੀਂ ਬਚਾਤੀ।
ਚੱਲ ਕੋਈ ਨਹੀਂ, ਡਾਏ ਦੀ ਉਹ ਆ, ਦੇ ਦੀ ਛੱਟਾ ਹੁਣ ਤੂੰ, ਤੈਨੂੰ ਦੇਖ ਲੈਂਦੇ ਆ ਕਿਹੜੇ ਹਿਸਾਬ ਦਾ ਛੱਟਾ ਦਿੰਦਾ।
ਠੀਕ ਆ ਜੀ।
ਹੋ ਕਿਹੜੇ ਹਿਸਾਬ ਦਾ ਛੱਟਾ ਦਿੰਦਾ।
ਹਾਂਜੀ
ਰਾਇਆ ਦੇਖ ਲੈ ਦੋ ਸੌ ਰੁਪਏ ਕਿਲੋ ਆ ਲੈ।
ਹੂੰ ਤੇ ਤੂੰ ਆਪਣੇ ਵਾਲਾ ਹੀ ਪਾ ਦੇਣਾ ਤਾਂ
ਆਪਣੇ ਕੋਲ ਰਾਇਆ ਕਿੱਥੇ ਆ? ਗੋਭੀ ਸਰੋਂ ਆ।
ਤੇ ਗੋਭੀ।
ਗੋਭੀ ਸਰੋਂ ਦੀ ਗੰਦਲ ਨਹੀਂ ਨਾ ਹੋਣੀ ਸਾਗ ਵਾਲੀ, ਇਹ ਸਾਗ ਵਾਲੀ ਗੰਦਲ ਦਾ ਹੋ ਜੂ।
ਹੂੰ ਪਰ ਸਾਡੇ ਸਾਡਾ ਪੰਜਾਹ ਰੁਪਈਏ ਦੇ ਕਿਲੋ।
ਪੰਜਾਹ ਵੀ ਪੰਜਾਹ ਰੁਪਏ ਮਸਾਂ, ਚਾਲੀ ਪੰਜਾਹ ਰੁਪਏ ਰਾਇਆ,
ਹੂੰ ਦੇਖ ਲਈ, ਇਹ ਇਹੀ ਪਾ ਕੇ ਕਾਗਜ਼ ਦੇ ਵਿੱਚ ਵਧੀਆ ਬਣਾ ਕੇ ਦੋ ਸੌ ਰੁਪਏ ਕਿਲੋ ਆ।
ਦੋ ਸੌ ਰੁਪਏ।
ਇੱਥੇ ਚੱਲਦੀ ਆ ਨਾ ਲੁੱਟ।
ਇਹੀ ਤਾਂ ਲੁੱਟ ਆ।
ਹੂੰ ਹੂੰ ਇਹੀ ਚੱਲਦੀ ਆ।
ਹੋਰ ਇਹੀ ਕੁਛ ਆ।
ਹੂੰ
ਪੱਚੀ ਛੱਬੀ ਛਿਆਲੀ ਜ਼ੀਰੋ ਉਨਤਾਲੀ
ਚੱਲ ਪਾ ਦੇ,
ਚਲੋ
ਰੇਟ ਲਿਖਿਆ ਬਾਈ, ਮੈਂ ਤਾਂ ਰੇਟ ਦੇਖਦਾ,
ਕਰੋ ਸ਼ੁਰੂ।
ਰੇਟ ਦੇਖਦਾ ਮੈਂ
ਜੇ ਹੋਰ ਨਹੀਂ ਕੋਈ ਖਾ ਕੇ ਖਾ ਲੂ।
ਤਾਂ ਹੀ ਤਾਂ ਬੀਜਣਾ
ਹੂੰ
ਵੀ ਸਾਗੇ ਹੋ ਜੇ ਕਰੂ,
ਹਾਂ ਆਇਆ ਨਾ ਉਹਦੇ ਵਿੱਚ ਤਾਂ ਫਿਰ ਜਨਵਰੀ ਵਿੱਚ ਤਾਂ ਬੂਟੇ ਪਟਾਉਣੇ ਪਹਿਲਾਂ ਪਟਾਉਣੇ ਪੈਣੇ।
ਤਾਂ ਹੀ ਤਾਂ ਉਹ ਕਰਨ ਲੱਗਿਆ।
ਹਾਂ ਪਟਾ ਦੇ।
ਰੇਟ ਪੰਜ ਸੌ ਪੰਜਾਹ ਰੁਪਏ ਕਿਲੋ।
ਬੱਲਾ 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 ਬੱਲਾ, ਹਾਈਬ੍ਰਿਡ ਬਣਾਤਾ ਥੋੜਾ।
ਇਹਦਾ ਕਹਿਣ ਦਾ ਭਾਵ ਵੀ ਜ਼ਿਮੀਦਾਰ ਨੂੰ ਜਿੰਨਾ ਮਰਜ਼ੀ ਲੁੱਟ ਲਓ, ਪੰਜ ਸੌ ਪੰਜਾਹ ਰੁਪਏ ਤੱਕ ਇਹਨੂੰ ਤੁਸੀਂ ਵੇਚ ਸਕਦੇ ਆ,
ਹਾਂ, ਐਮ ਆਰ ਪੀ ਤੱਕ ਵੇਚ ਸਕਦੇ ਆ।
ਐਮ ਆਰ ਪੀ ਤੱਕ ਵੇਚ ਸਕਦੇ। ਜ਼ਿਮੀਦਾਰ ਕੋ ਕਹਿ ਨਹੀਂ ਸਕਦਾ ਯਾਰ ਵੀ ਜਦ ਕਹਿਣਾ ਵੀ ਰੇਟ ਤਾਂ ਪੰਜ ਸੌ ਪੰਜਾਹ, ਆਪਾਂ ਨੇ ਕਹਿਣਾ ਠੀਕ ਆ ਭਾਈ।
ਹੂੰ ਇੱਥੇ ਮਾਰ।
ਇਹ ਲੁੱਟਣ ਦਾ ਜ਼ਿਮੀਦਾਰ ਨੂੰ ਸਾਧ ਨਾ ਪੰਜ ਸੌ ਪੰਜਾਹ ਰੁਪਏ ਰਾਇਆ ਬਸ।
ਹੂੰ
ਇਹ ਲੁੱਟ ਹੁੰਦੀ ਆ।
ਇਹ ਲੁੱਟ ਹੁੰਦੀ ਹੈ,
ਚਲੋ ਚੱਲੀ ਜਾਣਾ,
ਚਲੋ ਲੱਗੀ ਹੈ ਬੀਜਣ।
ਲੁੱਟਦੇ ਲੁੱਟਦੇ ਨੇ ਮਰ ਜਾਣਾ, ਅਸੀਂ ਫੇਰ ਬਚੇ ਰਹਿਣਾ। ਆ ਵੀ ਹੈਗਾ ਹੈ ਸਾਡਾ, ਫੇਰ ਵੀ ਕੁਝ ਨਹੀਂ ਵਿਗੜਨਾ, ਉਹਨਾਂ ਨੇ ਖਤਮ ਹੋ ਜਾਣਾ, ਦੇਖ ਲਈ ਤੂੰ।
ਇਹ ਤਾਂ ਚੱਲੀ ਜਾਣਾ, ਇਹ ਤਾਂ ਚੱਲੀ ਜਾਣਾ, ਚੱਲੀ ਜਾਣਾ ਇਹ ਤਾਂ।
ਹਾਂ ਜਿੰਨੇ ਮਰਜ਼ੀ ਕਰ ਲਓ।
ਜੇ ਉਹ ਛੱਟਾ ਦਿਖਦੇ ਦਾਣਾ ਹੀ ਦਾਣਾ।
ਹਾਂਜੀ
ਹਾਂ
ਚੱਲ ਬਾਈਏ ਫਿਰ।
ਚਲੋ ਮੈਂ ਵੀ ਛਿਟਾ ਦੇਵਾਂ।
ਲਓ ਬਈ ਘਟ ਗਿਆ ਤਾਂ ਇੱਕ ਝੋਲੀ ਬਚ ਗਈ ਸੀ। ਮੈਂ ਕਿਹਾ ਦੇ ਛੱਟਾ ਚੱਲ ਦੇਖੀਏ, ਸਿਖਾਈਏ ਇਹਨੂੰ ਵੀ। ਲੱਗਿਆ ਵਾ। ਹਾਂ ਠੀਕ ਆ, ਠੀਕ ਛੱਟਾ ਦੇ ਹੁੰਦਾ।
ਇਹ ਨਾਨਕੇ ਯਾਦ
ਬਾਬਾ ਜੀ ਬੋਦੇ ਕਹਿੰਦਾ ਨਾਨਕੇ ਯਾਦ ਆਉਂਦੇ ਆ। ਹੂੰ
ਆ ਦੇਖ ਲੈ, ਪੜ੍ਹ ਲੈ ਜੇ ਪੜ੍ਹ ਹੁੰਦਾ।
ਓ ਬਾਬਾ ਜੀ ਕਹਿੰਦੇ ਪੜ੍ਹ ਲੈ, ਜੇ ਪੜ੍ਹ ਹੁੰਦਾ ਦੇਖ ਲਾ ਫਿਰ, ਨਹੀਂ ਤਾਂ ਅੱਜ ਕਹਿੰਦਾ ਨਾ ਕੋਈ ਚੱਲਿਆ ਚਾਰਾ, ਫਿਰ ਤਾਂ ਖੇਤੀ ਹੈਗੀ ਉਹ ਆ।
ਹੋ ਹਾਂ ਵੀ ਤਾਂ ਇੱਥੇ
ਕੰਮ ਹੈਗਾ ਹੀ ਆ।
ਚਾਰ ਮੈਸਾਂ ਹੋਰ ਲੈਣੀਆਂ ਪੈਣੀਆਂ ਹੀ ਆ। ਹਾਂ
ਚਾਰ ਮੈਸਾਂ ਤਾਂ ਲੈਣੀਆਂ ਹੀ ਪੈਣੀਆਂ ਫਿਰ।
ਆਹੋ, ਫਿਰ ਇਹੀ ਚੱਲੂ ਹੁਣ ਮੈਸਾਂ ਗਾਇਆ।
ਹੂੰ
ਹਾਂ
ਬਾਜਰਾ ਜਮਾ ਹੀ ਗਿਰ ਗਿਆ ਆ
ਬਾਜਰਾ, ਹਾਂ ਬਾਜਰਾ ਅੱਛਾ
ਹੁਣ। ਆ ਵੱਢਣ ਨੂੰ ਤੰਗ ਔਖਾ ਹੁੰਦਾ, ਕੋਈ ਕਿਧਰੇ ਨੂੰ ਡੱਕਾ ਗਿਰਿਆ ਵਾ, ਕੋਈ ਕਿਧਰੇ ਨੂੰ।
ਚੱਲ ਇਹਦਾ ਕਰ ਦੂੰਗਾ ਹੀਲਾ।
ਹੀਲਾ ਗਿਆ ਹੁਣ ਵੱਢ ਲੈਣਾ ਬਸ, ਕੱਲ੍ਹ ਨੂੰ ਰੌਣੀ ਕਰ ਦੇਣਾ ਇਹਨੂੰ ਮੈਂ ਡੌਲ ਪਾ ਕੇ ਆ ਚੰਗੀ ਤਰ੍ਹਾਂ।
ਨਹੀਂ ਫਿਰ ਕੱਲ੍ਹ ਨੂੰ ਕਿਹੜੀ ਟਾਈਮ ਕਰਨਾ ਤੈਂ?
ਦਿਨ ਚ ਆਉਂਦੀ ਲਾਈਟ ਹੁਣ, ਦਿਨ ਚ ਕਰਨਾ ਪੈਣਾ ਫਿਰ,
ਫਿਰ ਨਹੀਂ ਤਾਂ ਨਹੀਂ ਫਿਰ ਮੈਂ ਵੱਢੀ ਮੈਂ ਕਿਹਾ ਦੇ ਰਾਤੀ ਕੱਲ੍ਹ ਨੂੰ ਸਵੇਰੇ ਵੱਢੂੰਗਾ ਵੱਢ ਲੂੰਗਾ।
ਫਿਰ ਬੱਤ ਨਹੀਂ ਨਾ ਆਉਣਾ ਹੈਗਾ ਇਹਨੇ। ਜੇ ਹੁਣ ਤੇ ਰੌਣੀ ਕਰੂੰਗੇ ਤਾਂ ਹੀ ਬੱਤ ਆਊਗਾ। ਪੰਦਰਾਂ ਤਰੀਕ ਤੱਕ ਤਾਂ ਬੱਤ ਆਉਣਾ ਇਹਨੇ।
ਹਾਂ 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 ਬਸ ਠੀਕ ਹੈ, ਠੀਕ।
ਮੈਂ ਕੱਲ੍ਹ ਤੋਂ ਕੱਖ ਵੱਢ ਕੇ ਲੈ ਜਾਣੇ ਦੋ ਦਿਨ ਦੇ, ਪਰ ਉਹ ਗੱਲ ਕਰਦਾ ਵੀ ਤਾਂ ਬੱਤ ਆਉਣਾ ਇਹਨੇ ਪੰਦਰਾਂ ਤਰੀਕ ਤੱਕ, ਤੇ ਪੰਦਰਾਂ ਤਰੀਕ ਤੱਕ ਮੁੱਕ ਜੂਗਾ ਇਹ।
ਹੂੰ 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 ਹੂੰ।
ਨਹੀਂ ਸੁੱਕ ਗਿਆ ਜ਼ਿਆਦਾ ਇਹ। ਮੈਂ ਕਿਹਾ ਵੀ ਚੱਲ ਇਹਨੂੰ
ਨਾ ਛੋਲੇ ਉੱਥੇ ਦੇਸੀ ਬੀਜਣੇ ਕਿ
ਦੇਸੀ ਉਹ ਹੁੰਦੇ ਆ ਜਿਹੜੇ ਘਰ ਦਾ ਬੀਜ, ਕਾਬਲੀ ਤਾਂ ਨਹੀਂ ਬੀਜਣਾ।
ਉਹ ਇੱਕ ਕਾਬਲੀ ਕਹਿੰਦਾ ਨਾਲੇ? ਅੱਛਾ ਊਂ ਉਹਦੇ ਪਰ।
ਕਾਬਲੀ ਤਾਂ ਇਹ ਕਹਿੰਦਾ ਊਂ ਬੀਜਾਂ ਨੂੰ ਕਾਬਲੀ ਕਿਆ ਕਰਨੇ, ਪਿਛਲੇ ਸਾਲ ਦੇ ਪਏ ਆ।
ਆਹੋ ਆਹੋ, ਦੇਸੀ ਬੀਜਦੇ।
ਦੇਸੀ ਉਹ ਚ ਕਾਲੇ ਛੋਲੇ ਠੀਕ ਆ।
ਹੂੰ
ਇਹ ਹਫਤੇ ਤੱਕ ਬੀਜਣ ਦੀ ਇਹਨਾਂ ਦਾ ਟਾਈਮ ਆ। ਇਹ ਹਫਤਾ ਮਤਲਬ ਪਹਿਲਾ,
ਹਾਂ ਪਹਿਲਾ ਹਫ਼ਤਾ ਨਹੀਂ ਫੇਰ ਤਾਂ ਲੇਟ ਹੁੰਦੇ ਆ ਹੁਣ ਵੀ
ਫੇਰ ਲੇਟ ਆਉਂਦੇ। ਲਸਣ ਤਾਂ ਲੇਟ ਆ ਬਾਪੂ, ਆਪਾਂ ਕਹੀ ਜਾਂਦੇ ਨੇ ਆਹ ਹਫਤਾ ਥੋੜੋ ਕਹਿੰਦੇ ਆ ਉਹ, ਉਹ ਪਹਿਲਾ ਹਫਤਾ ਕਹਿੰਦੇ ਆ ਅਕਤੂਬਰ ਦਾ, ਵੀ ਇੱਕ ਮਹੀਨਾ ਲੇਟ ਹੋ ਗਿਆ ਲਸਣ ਆਪਣਾ।
ਜੂਨ ਕਿਹੜਾ? ਨਹੀਂ ਉਹ ਆਏ ਰਹੇ ਤੇ।
ਉਹਨਾਂ ਦੇ ਮੁਤਾਬਕ, ਯੂਨੀਵਰਸਿਟੀ ਮੁਤਾਬਕ, ਆਪਾਂ ਤਾਂ ਭਲਾ ਅੱਗੇ ਜੀਰੀ ਵੱਢ ਕੇ ਹੀ ਬੀਜਦੇ ਆ।
ਹਾਂ ਹਾਂ ਹਾਂ
ਉਹਨਾਂ ਦੀ ਯੂਨੀਵਰਸਿਟੀ ਦੀ ਕਿਤਾਬ ਦੇ ਮੁਤਾਬਕ ਕਹਿੰਦੇ ਵੀ ਇੱਕ ਮਹੀਨਾ ਲਸਣ ਲੇਟ ਹੋ ਗਿਆ, ਪਿਛਲੀ ਸੱਤ ਤਰੀਕ ਤੱਕ ਬੀਜ ਹੋਣਾ ਚਾਹੀਦਾ।
ਹਾਂ ਮੈਂ ਤਾਂ ਤੱਕਦਾ ਮਾਮੀ ਜਿਹੜੀ ਆ ਹੈ ਹੁਣ
ਆਹ ਸੱਤ ਥੋੜੋ, ਸੱਤ ਅਕਤੂਬਰ।
ਸੱਤ ਅਕਤੂਬਰ ਤੱਕ ਹੈ, ਅਕਤੂਬਰ ਤੇ ਪਹਿਲਾਂ ਪਹਿਲਾਂ ਹੈ।
ਹੂੰ ਹੂੰ ਨਾ ਨਾ ਅਕਤੂਬਰ ਸੱਤ ਦਸ ਤੱਕ ਲਾ ਲਾ ਚੱਲ।
ਅੱਛਾ, ਅਸੀਂ ਤਾਂ ਅੱਗੇ ਇਹੀ ਲੇਟ ਲਾਉਨੇ ਆ।
ਨਾ ਲੱਗਦਾ ਤਾਂ ਇਹੀ ਟਾਈਮ ਲਾਉਂਦੇ ਆਪਾਂ ਉਹ ਅਕਤੂਬਰ ਪਿਆ ਜਨਵਰੀ ਚ।
ਹੂੰ ਜਿਹੜਾ ਪਿਆਜ਼ ਪਿਆਜ਼ ਕਦ ਲੱਗਦਾ ਫਿਰ ਇਹ? ਨਾ ਪਿਆਜ਼ ਅੱਛਾ ਹੁਣ ਨਹੀਂ ਹੈ ਮਾੜਾ ਮੋਟਾ ਹੈ
ਹੁਣ ਥੋੜਾ ਹੁਣ ਦੂਆ ਲੱਗਣਾ ਆਮ ਕੱਚਾ ਆ ਜਿਹੜਾ ਤੇਰਾ ਹੁੰਦਾ ਨਹੀਂ ਹੈਗਾ ਬੋਦੀ ਜੀ ਵਾਲਾ ਹੀ ਹੈ,
ਕਿਹੜਾ? ਅੱਛਾ ਉਹ ਜਿਹੜਾ ਜਿਹੜਾ ਉਹਦਾ ਇਹ ਵੀ ਲੱਗ ਜਾਣੀ ਭੁੱਖਾ ਜੀ।
ਆ ਭੁੱਖਾ ਜੀ ਹੋਣ ਵਾਲਾ ਹੁੰਦਾ।
ਹਾਂ ਹੂੰ
ਜਿਹੜਾ ਅਸਲੀ ਪਿਆਜ਼ ਆ ਉਹ ਲੱਗਣਾ ਨਵੇਂ ਸਾਲ ਤੇ,
ਹੂੰ
ਨਵੇਂ ਸਾਲ ਤੇ ਲੈ ਕੇ ਫਿਰ ਜਦ ਫਰਵਰੀ ਤੱਕ ਲੱਗੀ ਜਾਂਦਾ।
ਹੂੰ ਹੂੰ ਹੂੰ
ਹੁਣ ਮਸਰੀ ਬੀਜ ਆਉਣੀ ਆ
ਆਹੋ।
ਜੇ ਬੀਜਣੀ ਆ।
ਮਸਰੀ ਤਾਂ ਜੇ ਲੋਹੜੀ ਤੱਕ ਉਹ ਹੋ ਜਾਂਦੀ ਹੈ, ਫਿਰ ਲੋਹੜੀ ਤੱਕ ਹੋ ਜਾਂਦੀ ਹੈ।
ਉਹ ਐਂ ਤਾਂ ਬਾਪੂ ਹੁਣ ਕਣਕ ਦਾ ਟਾਈਮ ਵੀ ਉਹ ਪੰਦਰਾਂ ਤਰੀਕ ਕਹਿੰਦੇ ਆ ਉਹ ਤਾਂ, ਪਰ ਬੀਜ ਤਾਂ ਲੋਹੜੀ ਤੱਕ ਜਾਈ ਜਾਣੀ ਇਹ।
ਹੂੰ ਹੂੰ ਫੇਰ ਤਾਂ ਘਾਟੇ ਵਾਲਾ
ਆਪਣੀ ਧਰਤੀ ਤਾਂ ਇਹੀ ਜਿਹੀ ਜਾਂ ਮਰਜ਼ੀ ਬੀਜੀ ਜਾ, ਉਰੇ ਤਾਂ ਸਭ ਕੁਝ ਹੋਈ ਜਾਂਦਾ ਰਾ ਬਾਬੇ ਨਾਨਕ ਦਾ ਨਾਂ ਲੈ ਕੇ।
ਘਾਟੇ ਵਾਲਾ ਕੰਮ ਆ ਫੇਰ।
ਘਾਟੇ ਘੂਟੇ ਵਾਲਾ ਤਾਂ ਹੈਗਾ, ਪਰ ਉਹ ਬੀਜ ਹੋਈ ਜਾਂਦਾ ਉਰੇ, ਜਾਂ ਮਰਜ਼ੀ ਬੀਜ ਲੈ, ਖਾਣ ਨੂੰ ਤਾਂ ਹੋਏ ਜਾਣੀ। ਹੋ ਉਰੇ ਨਹੀਂ ਕੋਈ ਵੀ ਚੱਕਰ ਹੈਗਾ।
ਨਾ ਹੂੰ
ਪਿਆ ਟਾਈਮ ਲੰਘ ਗਿਆ ਤਾਂ ਵੀ ਇੱਥੇ ਹੋਈ ਜਾਣੀ ਆ, ਹਰੇਕ ਚੀਜ਼ ਦੇਖਦੇ ਹੀ ਆਪਾਂ, ਜਾਂ ਮਰਜ਼ੀ ਬੀਜੀ ਜਾ।
ਨਾ ਇਹ ਤਾਂ ਮੈਂ ਤਾਂ ਜਿਹੜਾ ਕੋ ਮਰਜ਼ੀ ਵੀ ਆ।
ਲੋਹੜੀ ਤੱਕ ਕਣਕ ਚੱਲੀ ਜਾਂਦੀ ਆ, ਦੇਖ ਲੈ।
ਹੂੰ
ਜੇ ਠੰਡ ਪੈ ਗਈ ਤਾਂ ਝਾੜ ਦੇ ਜਾਂਦੀ, ਨਹੀਂ ਦਸ ਬਾਰਾਂ ਤੇ ਨਿਕਲੇ ਆਉਂਦੀ ਫੇਰ ਵੀ ਖਾਣ ਵਾਸਤੇ ਤਾਂ।
ਹੂੰ
ਹਾਂ ਪਹਿਲਾਂ ਹੀ ਨਾ ਮਕਾ ਦੀ, ਸਿਰੇ ਲਾ ਦੀ ਹੁਣ।
ਲਾ ਦੇਣੇ ਲਾ ਦੇ।
ਲਾ ਦੇਣਾ ਹੈਗਾ ਬਚਾਉਂਦਾ ਤਾਂ ਵੀ ਦੁਬਾਰਾ ਉੱਥੇ ਹੀ ਛੱਟਾ ਲਾ ਦੇਣਾ, ਜੇ ਬਚ ਗਏ ਉੱਥੇ ਗਿਆ ਉਹਨੂੰ ਕਹਿਣਾ ਵਿੱਚੇ ਛੱਟਾ ਲਾ ਦੇ।
ਹੂੰ ਆਹੋ।
ਬਰਸੀਨ ਚ ਤਾਂ ਕੱਲ ਯੂਰੀਆ ਪਾਤਾ ਤਾਂ ਹੁਣ ਇਹਨੂੰ ਪਾਣੀ ਲਾਵਾਂਗੇ ਪੰਜ ਚਾਰ ਦਿਨ ਤੱਕ। ਮੌਸਮ ਜਾਂ ਰਾਤ ਮੀਂਹ ਦੱਸਦੇ ਤੇ ਡੱਕਾ ਨਹੀਂ ਪਿਆ, ਕਿਹੜੀ ਭੂਰ ਜੀ ਆ ਕੇ ਹਟ ਗਈ।
ਲਾ ਤੇ ਪਿੱਛੇ ਰੌਲੇ ਜਿਹੇ ਤਾਂ ਬਹੁਤ ਕਹਿੰਦੇ ਬੱਦਲ ਬੱਦਲ ਪੈ ਗਿਆ, ਬੱਦਲ ਆ ਗਿਆ, ਬੱਦਲ ਆ ਗਿਆ, ਪਤਾ ਨਹੀਂ।
ਇੱਧਰ ਬਹੁਤ ਪਿਆ ਨਾ, ਭੂਰ ਜੀ ਤਾਂ ਆਈ ਇੱਕ ਵਾਰੀ ਰਾਤ।
ਠੀਕ ਹੈ।
ਹੂੰ ਪਰ ਮਲੋਟ ਕੀ ਨਹੀਂ ਕਹਿੰਦੇ ਬਹੁਤ ਮੀਂਹ ਪਿਆ ਇੱਧਰ ਹੇਠਲੀ ਸਾਈਡ।
ਮਲੋ
ਐ ਪਾਣੀ ਦਿਖਾਉਂਦੇ ਆ ਉੱਧਰ ਹੜ੍ਹ ਆਇਆ ਵਾ।
ਮਲੋ ਹੈ।
ਮਲੋਟ ਮਲੋਟ ਆਹੀ ਆ ਮਲੋਟ। ਚਲੋ ਬਾਹਾਂ ਫਿਰ ਹੁਣ।
ਹਾਂ, ਬਾਹਰ ਜਾ, ਬਾਹਰ ਜਾ, ਬਸ ਬਹੁਤਾ ਨਾ ਮੜ ਮੜ ਜਿਹਾ ਲਾ ਕੇ ਹੈ।
ਹੂੰ ਮਾੜਾ ਮਾੜਾ ਹੀ ਬਾਹੂੰਗਾ, ਦੂਏ ਗੇਅਰ ਚ ਬਾਹ ਕੇ ਪਾਸੇ ਹੋਣਾ ਬਸ।
ਹਾਂ, ਬਹੁਤਾ ਨਾ। ਹਾਂ ਹਾਂ, ਬਹੁਤਾ ਤਾਂ ਜ਼ਰੂਰ ਹੈ। ਨਾਲੇ ਇੱਕ ਹੋਰ ਇਹ ਜਿਹੜੇ ਕਪੂਲਰ ਵਾਲਾ ਉੱਪਰ ਦੀ ਸਾਫ਼ ਹੁੰਦਾ, ਇਹ ਬਹੁਤਾ ਕਿਹੜੀ ਜਾਨ ਲੱਗਦੀ ਤਾਂ ਇਹ ਜਿਹੜਾ ਕਪੂਲਰ ਵਾਲਾ ਹੁੰਦਾ ਨਾ, ਉਹ ਤਾਂ ਸਾਫ਼ ਹੈ।
ਹੈਂ ਹੂੰ
ਇਹਨੇ ਐਨ ਵਧੀਆ ਬਣ ਗਿਆ ਹੁਣ ਇਹ।
ਪੱਤੇ ਦੇ ਲੈ ਕੱਲ ਨਾਲੋਂ ਫੇਰ ਕਿੰਨੇ ਖਿੜ ਗਏ।
ਹਾਂ,
ਕੱਲ ਸਵੇਰੀ ਵਾਹ ਕੇ ਗਿਆ ਤਾਂ ਅਜੇ ਤਾਂ ਬਹੁਤ ਪਏ ਆ ਪੱਤੇ।
ਅਜੇ ਪੱਤੇ ਤਾਂ ਹੋਰ ਖਿੜ ਜਾਣੇ। ਫਿਰ ਹੁਣ ਪੱਤੇ ਕੁਛ ਨਹੀਂ ਕਹਿੰਦੇ ਹੈਗੇ।
ਕਹਿੰਦੇ ਤਾਂ ਹੈਗੇ ਬਾਪੂ, ਕਹਿੰਦੇ ਕਾਤੇ ਨਹੀਂ ਇਹ।
ਹਾਂ ਹਾਂ, ਫਿਰ ਨਿਕਲੇ ਆਉਂਦੀ ਤੇ ਐਂ ਹੋ ਜਾਂਦਾ, ਜਾਂ ਸੁੱਕ ਜਾਂਦਾ ਪੱਤਾ, ਫਿਰ ਇਕੱਠਾ ਜਿਹਾ ਹੋ ਜਾਂਦਾ, ਫਿਰ ਕਣਕ ਨਿਕਲ ਆਉਂਦੀ।
ਨਿਕਲ ਤਾਂ ਆਉਣੀ ਓ ਭਲਾ, ਕਣਕ ਤਾਂ ਨਿਕਲੇ ਆਉਂਦੀ ਐ ਤਾਂ, ਪਰ ਉਹ ਗੱਲ ਕਰਦਾ ਵੀ ਖਿੜੇ ਵੇ ਤਾਂ ਖਿੜਨੇ ਹੀ ਆ ਪੱਤੇ।
ਹਾਂ, ਇਹ ਤਾਂ ਬਟਾਈ ਵਾਲਾ ਹੀ ਕੰਮ ਆ ਕਪੂਲਰਾਂ ਵਿੱਚ ਤਾਂ ਬਟਾਈ ਹੋਈ ਕੰਮ
ਹੈ ਬਾਬਾ ਜੀ, ਬਣ ਗਿਆ ਐਨ ਮਲਾਈ ਵਾਂਗੂ।
ਬਣਨਾ ਹੀ ਹੈ, ਉਹ ਬਣਦਾ ਹੀ ਹੈ।
ਹਾਂਜੀ, ਮੈਂ ਉਧਰ ਲੱਗੇ ਵੇ ਆ, ਮੈਂ ਉਧਰ ਲੱਗੇ ਵੇ ਆ।
ਹੂੰ ਹੂੰ
ਓਕੇ, ਬਸ ਫਿਰ ਆਹ ਬੀਜ ਕੇ ਫਿਰ ਚੱਲਾਂਗੇ।
ਹੂੰ ਬਣਾ ਦੇਣਾ ਉਹਦੇ ਬੜਾ ਬਣਦਾ ਜਾ ਕੇ
ਹੂੰ ਫਿਰ ਟਾਈਮ ਵੀ ਦੇਖ ਲਓ ਕਿੰਨਾ ਹੋ ਗਿਆ।
ਤੂੰ ਕੀ ਕਰਦਾ?
ਦੁਬਾਰਾ ਲਾਉਣਗੇ ਬੈਕ ਕਰਕੇ। ਇਹ ਆਪਾਂ ਲੱਤਾ ਤਾਂ ਦੋ ਹਜ਼ਾਰ ਨੌ ਚ ਹੈ ਨਾ? ਹਾਂਜੀ,
ਬਾਰਾਂ
ਬਾਰਾਂ ਚ ਲੱਤਾ ਤਾਂ।
ਬਾਰਾਂ ਦਾ ਲਿਆ ਜਦ ਇਹਨੇ ਇੱਕ ਇੱਕ ਕੰਮ ਨਹੀਂ ਹੋਇਆ ਇਹਦਾ।
ਹਾਂ ਜੀ, ਉੱਕਣਾ ਹੀ ਚੱਲਦਾ ਏ, ਉੱਕਣਾ ਹੀ ਚੱਲਦਾ ਏ।
ਉਹ ਕੁਣੇ ਆ ਹੈ ਕਦੇ। ਹਾਂ, ਕਦੇ ਸਾਲਾ ਹੈ ਬਹੁਤ ਵਧੀਆ ਟਰੈਕਟਰ ਦਾ, ਕਦੇ ਉਹਨੂੰ ਖਰਾਬ ਨਹੀਂ ਹੋਇਆ, ਕਦੇ ਕੁਝ ਨਹੀਂ ਹੋਇਆ, ਨਿਕਲ ਗਿਆ।
ਹੈ ਤਾਂ ਵਧੀਆ, ਮੈਂ ਹੈ ਤਾਂ ਵਧੀਆ ਐਨ। ਹੂੰ
ਜਿੰਨਾ ਮਰਜ਼ੀ ਪਾਈ ਆ, ਤੇਲ ਪਾਈ ਆ, ਵਾਹੀ ਆ, ਪਰ ਪਰ ਧੱਕੇ ਵਾਲਾ ਕੰਮ ਨਹੀਂ ਬਹੁਤਾ।
ਬਸ ਇੱਕ ਹੁਣ ਉਹ ਤਾਂ ਹੈ ਹੀ।
ਤੇਰੇ ਵਰਗੇ ਮੁੰਡਿਆਂ ਦੇ ਜੇ ਧੱਕਾ ਕਰਦੇ ਆ, ਫੇਰ ਖਰਾਬ।
ਮੈਂ ਕਿੱਥੇ ਕਰਦਾ ਜੀ, ਮੈਂ ਕਿਹਾ ਇੱਕ ਇੱਥੇ ਵੱਟ ਪੈਣੀ ਆ ਇਹਦੇ ਲਾਗ ਹੁਣ ਪਾਣੀ ਚੋਣੇ ਦੇ ਉੱਪਰਲੇ ਚੋਂ।
ਹੂੰ ਹੂੰ ਉਹ ਉੱਤੇ ਪਾ
ਹੂੰ ਇਹ ਕੱਲ ਬਾਤੀ ਦੀ ਇਹ ਵੀ ਵੱਟ ਸਾਈਡ ਤੋਂ ਇੱਥੇ।
ਹੂੰ
ਇਹ ਚੂਹਿਆਂ ਦੀਆਂ ਖੱਡਾਂ ਬਹੁਤ ਨੇ ਇਹਦੇ 'ਚ, ਤਾਂ ਉਹ ਪਰਲੇ ਪਾਸੇ ਇਹਨੂੰ ਕਰਕੇ ਥੋੜੀ ਜਿਹੀ ਪਪੂਲਰਾਂ ਤੇ ਫਿਰ ਪਾ ਦਾਂਗੇ।
ਜਿਹੜੀ ਖੇਤੀ ਹੈ ਨਾ ਹੁਣ, ਇਹ ਜ਼ੋਰ ਦੀ ਨਹੀਂ ਰਹੀ, ਇਹ ਤਜਰਬੇ ਦੀ ਹੈ।
ਹਾਂਜੀ,
ਹੁਣ ਦੂਏ ਤੇ ਕਰਾ ਹੋ ਅੱਗੇ ਤਾਂ ਜ਼ੋਰ ਗਏ ਬਾਹੀ ਜਾਓ, ਹੋਰ ਕਰੀ ਜਾਓ, ਧਮਕੀ ਕਰੀ ਜਾਓ, ਉਹ ਤਾਂ ਹੁਣ ਤਾਂ ਸਾਇੰਸ ਵਾਲਾ ਕੰਮ ਹੋ ਗਿਆ। ਹੁਣ ਦੇਖੋ ਵੀ ਇਸ ਵਿੱਚ ਇੱਧਰ ਫਾਇਦਾ ਜੇਕਰ ਹੁਣ ਆਪਾਂ ਆਪਾਂ ਕਪੂਲਰ ਜ਼ਰੂਰ ਲਾਓ, ਕਪੂਲਰ ਜ਼ਰੂਰ ਲਾਓ।
ਹੁਣ ਚੀਜ਼ਾਂ ਵੀ ਬਹੁਤ ਬੜੀਆਂ ਬੜੀਆਂ ਆ ਗਈਆਂ ਸੰਦ ਹੈ ਜੀ।
ਕਪੂਲਰ ਆਏ ਆ, ਜੇ ਦਸ ਰੁਪਏ ਚੜ ਗਏ ਤੇਰੇ, ਇੱਕ ਕਿੱਲਾ ਹੋ ਗਿਆ ਤੇਰੇ, ਉਹ ਤਾਰ ਦੂ ਪੈਸੇ, ਕਰਜ਼ਾ ਤਾਰ ਦੂ।
ਇਹਦਾ ਵੀ ਐਂ ਹੈ ਜੀ, ਜੇ ਕਿਆ ਪਤਾ ਕਦ ਕਿੰਨਾ ਕੁ ਰੇਟ ਹੋਣਾ ਨਾ,
ਨਹੀਂ ਇਹ ਰੇਟ ਫਿਰ ਵੀ ਹਜ਼ਾਰ ਬਾਰਾਂ ਸੌ ਤੇ ਤਾਂ ਗਿਰਦਾ ਹੀ ਨਹੀਂ, ਹਜ਼ਾਰ ਤੇ ਤਾਂ ਗਿਰਦਾ ਹੀ ਨਹੀਂ ਹੈ।
ਇਹ ਵੀ ਹੈ ਜੀ। ਬਾਕੀ ਇਹ ਵੀ ਟਾਈਮ ਟਾਈਮ ਨਾਲ ਹੀ ਆ,
ਟਾਈਮ ਕਿਆ ਕਰੂੰਗਾ ਹੁਣ, ਜਿਹਦੀ ਪੰਜ ਪੰਜ ਕੁਆਂਟਲ ਜੀਰੀ ਨਿਕਲੀ ਉਹ ਕਿਆ ਕਰੂਗਾ?
ਇਹ ਤਾਂ ਹੈ ਹੀ।
ਫੇਰ ਫਿਰ ਇੱਕ ਹੋਰ ਮਾਰ ਵੀ ਪੈ ਜਾਵੇ, ਜੇ ਕੋਈ ਉਹੀ ਜਿਹੀ ਗੱਲ ਵੀ ਹੋਵੇ ਤਾਂ ਖੜਾ ਤਾਂ ਹੈਗਾ ਸਾਲਾ ਹੈ।
ਆਪਣੇ ਵੀ ਹੁਣ ਕਿੰਨਾ ਕੁ ਵੀਹ ਬਾਈ ਦਾ ਹੀ ਆ, ਇਹ ਤਾਂ ਹੈ।
ਇੱਕ ਗੰਨਾ, ਇੱਕ ਇਹ, ਬਸ ਇਹੋ ਜਿਹੀਆਂ ਚੀਜ਼ਾਂ ਮੋਟੀਆਂ। ਉਹ ਕਣਕ, ਅੱਛਾ ਮੱਕੀ ਬਥੇਰੀ ਨਿਕਲਦੀ ਹੈ ਹੁਣ ਤਾਂ ਸਿਆਲ।
ਠੀਕ ਹੈ ਜੀ। ਹਾਂਜੀ, ਮੱਕੀ ਬਥੇਰੀ ਨਿਕਲਦੀ, ਪਕਾਊ ਵਧੀਆ।
ਹਾਂ, ਮੱਕੀ ਵੀ ਬਥੇਰੀ ਨਿਕਲਦੀ ਹੈ। ਸਾਰੀਆਂ ਚੀਜ਼ਾਂ ਰੱਖੋ, ਇੱਕ ਘਾਟਾ ਪੈ ਗਿਆ ਦੂਈ, ਇੱਕ ਪਾਸੇ ਨਾ ਚੱਲੋ ਸਾਰੇ।
ਹੂੰ ਹੂੰ ਸਭ ਚੀਜ਼ਾਂ ਲਾ ਕੇ ਦੇਖੋ।
ਹੂੰ ਹੂੰ ਬਾਕੀ ਇੱਕ ਹੋਰ ਬਈ ਅੱਗੇ ਕਹੇ ਕਰਦੇ ਪੁਰਾਣੇ ਸਿਆਣੇ ਹੈ ਵੀ ਮਿਲ ਜੇ ਮਿਲਦੇ ਕਰਜੇ ਤੇ ਡਰੀਏ ਹੈ।
ਹਾਂਜੀ ਹਾਂਜੀ।
ਬਾ ਉਹਨਾਂ ਦਾ ਹਿਸਾਬ ਰੱਖੋ ਜਿਹੜਾ ਆਪਣਾ ਪੈਰ ਕੱਦ ਹੇਠਾਂ ਹੈ ਆ ਨਾ ਹੋਵੇ ਵੀ।
ਹੂੰ ਹੂੰ ਉਹ ਤਾਂ ਹੈ ਹੀ, ਉਹ ਤਾਂ ਹੈ ਹੀ ਜੀ।
ਹੂੰ ਹਾਂ, ਲੋਕਾਂ ਦਾ ਬਸ ਹਾਂ ਹਾਂ ਐਨ ਬਣ ਗਿਆ।
ਮੈਂ ਕਿਹਾ ਐਨ ਬਣ ਗਿਆ ਬਾਈ ਤੇ ਬਾਅਦ ਬੀਜੀ ਆ ਉਧਰ, ਫਿਰ ਚੱਲੀਏ ਘਰ ਨੂੰ।
ਹੂੰ
ਕਿਆ ਜੀ,
ਨਹੀਂ ਡੱਕੇ ਜਿਹੇ ਉਹਦੇ
ਉਹ ਤਾਂ ਕੱਢ ਦਿਆਂਗੇ ਜੀ।
ਨਾਲੇ
ਗਰਦ ਹੋ ਹੋ ਗਿਆ ਐਨ।
ਮਿੱਟੀ
ਕਿਆ ਪਤਾ ਬਾਬੂ,
ਆਹ ਡੱਕੇ ਜਿਹੇ ਉਹਦੇ ਵਿੱਚ ਕਿੰਨਾ ਪਿਆ
ਅੱਛਾ, ਉਹ ਮੂਰੇ ਆ, ਉਹ ਤਾਂ
ਇਹ ਤਾਂ ਉਦੋਂ ਪਰਾਲੀ ਤੇ ਆ,
ਹੈ।
ਪਰਾਲੀ ਦੇ ਆ ਜੀ।
ਉਦੋਂ ਪਰਾਲੀ ਜੀ ਕੱਢੀ ਦੀ ਬਾਹਰ
ਮੈਂ ਐਨ ਬਣ ਗਿਆ ਹੈ, ਹੁਣ ਬੀਜ ਦੋ ਉਧਰ
ਹੂੰ ਬਣ ਗਿਆ ਐਨ, ਬਹੁਤ ਵਧੀਆ ਹੋਰ ਬਣ ਗਈ।
ਵਿੱਚ ਸਾਫ਼ ਕਰਾਇਆ ਤਾਂ ਖੱਬਲ ਫੇਰ ਹੋਇਆ, ਦੇਖ ਲੈ।
ਇਹ ਤਾਂ ਖੱਬਲ ਦਾ ਸਾਲਾ, ਜਿਹੜੀ ਚੀਜ਼ ਨਹੀਂ ਹੋਣੀ ਹੁੰਦੀ ਉਹ ਸਭ ਤੋਂ ਪਹਿਲਾਂ ਹੁੰਦੀ ਹੈ।
ਆ ਉੱਪਰੇ ਪਿਆ ਜੀ, ਉੱਪਰੇ ਪੱਲੀ ਤੇ ਆਓ ਦੇਖੋ।
ਹੈਂ ਹਾਂ, ਜਿਹੜੀ ਨਹੀਂ ਲੋੜ ਉਹ ਪਹਿਲਾਂ ਹੋਊਗੀ ਨਹੀਂ, ਜਿਹਦੀ ਲੋੜ ਹੁੰਦੀ ਉਹ ਨਹੀਂ ਹੈ।
ਅੱਛਾ ਝੋਲੀ ਉਹਦਾ ਹੈ ਹੀ ਜੀ।
ਹੂੰ
ਫਸਲ ਹੋਣੀ ਨਹੀਂ ਹੈਗੀ ਜੇ ਮਾੜੀ ਜਿਹੀ ਸੁੱਕ ਰਹੇਗੀ।
ਹਾਂ ਹਾਂ, ਇਹ ਸਾਲਾ ਜਦ ਜੰਮਿਆ ਹੁੰਦਾ ਇੱਕ ਇਹ ਕਮੀਨਾ।
ਆ ਲੈ ਹੁਣ ਕਜੇ ਸਾਫ ਕਰੇ ਤੇ ਬੂਟੇ, ਮਹੀਨਾ ਵੀ ਨਹੀਂ ਹੋਇਆ ਹੁਣ,
ਹਾਂ ਹਾਂ, ਜਦੇ ਪਰ ਮਹੀਨਾ ਕੁ ਹੋ ਗਿਆ।
ਇੰਨ- ਮਹੀਨਾ ਕੇ ਹੋਇਆ, ਇਹ ਬਹੁਤਾ ਨਹੀਂ, ਵੱਧ ਨਹੀਂ ਹੋਇਆ।
ਕਿਆ ਕਰੀ ਹੁਣ, ਇੱਕ ਗੱਲ ਆ, ਹੁਣ ਮਾੜਾ ਮੋਟਾ ਹੀ ਕੁਛ ਨਹੀਂ ਹੈਗਾ, ਇੰਨਾ ਨਹੀਂ ਹੋਣਾ ਹੁਣ ਸਿਆਲ ਹੈ ਨਾ।
ਹੂੰ
ਮੈਂ ਕਹਿੰਦਾ ਹੋਰ ਵੀ ਹੋ ਸਕਦਾ, ਪਰ ਮੈਂ ਇਹਦੇ ਵਿੱਚ ਦਵਾਈ ਵੀ ਮਾਰ ਦੇਵੇ ਕਿਸੇ।
ਉਹ ਦਵਾਈ ਨੇ ਤਾਂ ਮਾਰੇ ਦੇਣਾ ਭਲਾ,
ਹਾਂ ਹੈਂ
ਦਵਾਈ ਨੇ ਤਾਂ ਮਾਰੇ ਦੇਣਾ।
ਹੂੰ ਤਾਂ ਕਬੂਲਰ ਨੂੰ ਤਾਂ ਨਹੀਂ ਖਰਾਬ ਕਰਦੀ।
ਜੀ ਆ ਵੀ ਕਿਆਰੇ ਲੱਗੇ ਲਾਉਣ ਹੈ ਤਾਈ?
ਹਾਂ।
ਇੱਕ ਲਾਉਣਾ ਕਿ ਦੋ?
ਹੁਣ ਲਾ ਦੇਣਾ ਇੱਕ, ਹੋ ਗਿਆ ਠੀਕ। ਫੇਰ ਦਾ ਹੁਣ ਤਾਂ ਇੱਕ ਨੇ ਗਿੱਲ ਬਥੇਰੀ ਆ।
ਠੀਕ ਆ, ਵਧੀਆ ਹੈ। ਗਿੱਲਾ ਤਾਂ ਬਥੇਰਾ ਹੈ,
ਹੂੰ।
ਜੇ ਲੱਗ ਜੂ ਵਧੀਆ ਆ। ਤੁਹਾਡਾ ਘੱਟ ਥੋੜਾ ਜਿਹਾ ਛਿੱਦਾ ਜੰਮਿਆ ਏ।
ਨਿਕਲਦਾ ਏ।
ਇਹ ਛਿੱਦਾ ਏ ਥੋੜਾ ਜਿਹਾ।
ਇਹਦੇ ਵਿੱਚ ਵੀ ਲਾ ਦੀ ਕੱਲ ਨੂੰ।
ਪਰ ਵਿੱਚ ਕੱਲ ਨੂੰ ਲਾਉਂਗਾ ਸਵੇਰੀ।
ਹੋਰ।
ਓ ਇਹਦੇ ਵਿੱਚ ਵੀ ਲਾ ਦੀ ਜਿੱਥੇ ਸਿੱਧਾ ਜਿਹਾ।
ਹਾਂਜੀ। ਹੂੰ, ਜਿੱਥੇ ਛਿੱਦਾ ਉੱਥੇ ਕੱਲ੍ਹ ਨੂੰ ਲਾਉਂਗੇ ਕਹਿੰਦੇ। ਬਾਕੀ ਚੱਲੀਏ ਵਾ ਵੀ ਆਪਾਂ ਵੀ ਘਰ ਨੂੰ।
ਚਲੋ, ਉਹ ਆ ਗਏ।
ਆਉਣੇ ਵਾਲੇ ਆ ਬਸ ਉਹ ਵੀ।
ਬਸ।